ਵੱਧ ਤੋਂ ਵੱਧ ਲੋਕਾਂ ਕੋਲ ਪਹੁੰਚੇ, ਵੱਧ ਤੋਂ ਵੱਧ ਲੋਕ ਉਸ ਕਵਿਤਾ ਦੇ ਰੂਪ ਦੇ ਵਿੱਚ ਜੁੜ ਕੇ ਆਪਣੇ ਜੀਵਨ ਨੂੰ ਸਫਲ ਕਰ ਸਕਣ, ਆਪਣਾ ਮਨ ਦੀਆਂ ਖੁਸ਼ੀਆਂ ਨੂੰ, ਵਲਵਲਿਆਂ ਨੂੰ ਜੋੜ ਸਕਣ। ਮੈਂ ਬਹੁਤਾ ਸਮਾਂ ਲੰਬਾ ਨਾ ਲਵਾਂ, ਕਿਉਂਕਿ ਕਾਫੀ ਵੱਡੀ ਅੱਜ ਦੀ ਮੀਟਿੰਗ ਜਾ ਸਕਦੀ ਹੈ, ਬਹੁਤ ਕੁਝ ਬੋਲਿਆ ਜਾ ਸਕਦਾ ਹੈ। ਸਾਡੇ ਕੋਲ ਜਿੱਥੇ ਵਿਸ਼ੇਸ਼ ਤੌਰ 'ਤੇ ਪਹੁੰਚੇ ਨੇ ਰਾਮ ਸਿੰਘ ਜੀ, ਬਹੁਤ ਵਧੀਆ ਬੋਲਦੇ ਨੇ, ਬਹੁਤ ਵਧੀਆ ਕਵਿਤਾ ਜਦ ਇਹਨਾਂ ਦਾ ਮਨ ਕਰਦਾ ਕਈ ਵਾਰ ਬੋਲੇ। ਜਗਜੀਤ ਸਿੰਘ ਜੀ ਸਾਡੇ ਕੋਲ ਬੈਠੇ ਨੇ, ਸੇਖੋਂ ਸਾਹਿਬ, ਉਹ ਅੱਜ ਮੇਰੇ ਖਿਆਲ 'ਚ ਪਹਿਲੀ ਵਾਰ ਮੈਂ ਤਾਂ ਦੇਖੇ ਨੇ, ਸ਼ਾਇਦ ਦੂਜੀ ਵਾਰ ਆਏ ਹੋਣਗੇ। ਦੂਜੀ ਵਾਰ ਆਏ ਨੇ, ਠੀਕ ਹੈ। Welcome ਕਰਦੇ ਹਾਂ ਅਸੀਂ ਇਹਨਾਂ ਦਾ ਵੀ, ਬਹੁਤ ਵਧੀਆ ਬੁਲਾਰੇ ਨੇ, ਬਹੁਤ ਵਧੀਆ ਲੈਕਚਰਰ ਰਿਟਾਇਰ ਹੋਏ ਨੇ, ਬਹੁਤ ਵਧੀਆ ਇਹਨਾਂ ਦਾ ਵੀ ਯੋਗਦਾਨ ਹੈ ਸਾਡੇ ਸਮਾਜ ਦੇ ਵਿੱਚ, ਇਹਨਾਂ ਦਾ ਵੀ welcome ਕਰਦੇ ਹਾਂ। ਅਤੇ ਸਾਰੇ ਜੀ ਸਾਡੇ ਸਤਿਕਾਰਯੋਗ ਨੇ। ਮੈਂ ਬੇਨਤੀ ਕਰਦਾ ਕਿ Sach di Gal ਦੇ ਨਾਲ ਅਸੀਂ ਸ਼ੁਰੂ ਕਰਨ ਜਾ ਰਹੇ ਹਾਂ ਅੱਜ ਸ਼ਹੀਦਾਂ ਦੇ ਸਰਤਾਜ ਸ੍ਰੀ ਗੁਰੂ ਅਰਜਨ ਦੇਵ ਜੀ, ਸਰਦਾਰ ਸੁਖਦੇਵ ਸਿੰਘ ਜੀ।
ਆਏ ਹੋਏ ਮੈਂਬਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਸ ਤਰ੍ਹਾਂ ਆਪਾਂ ਸਾਰਿਆਂ ਨੂੰ ਪਤਾ ਕਿ ਪਰਸੋਂ ਨੂੰ ਜਿਹੜਾ ਹੈ ਸ਼ਹੀਦਾਂ ਦੇ ਸਰਤਾਜ ਗੁਰੂ ਅਰਜਨ ਦੇਵ ਜੀ ਦਾ ਸ਼ਹੀਦੀ ਦਿਵਸ ਮਨਾਇਆ ਜਾਣਾ ਸਾਰੇ ਜਗਤ ਵਿੱਚ, ਉਹਨਾਂ ਨੂੰ ਯਾਦ ਕਰਦੇ ਹੋਏ ਅੱਜ ਆਪਾਂ ਕੁਛ ਵਿਚਾਰ ਵਟਾਂਦਰਾ ਉਹਨਾਂ ਦੇ ਜੀਵਨ ਬਾਰੇ, ਉਹਨਾਂ ਦੀ ਸ਼ਹੀਦੀ ਬਾਰੇ ਕਰਨਾ। ਸੋ ਅੱਜ ਦਾ ਮੇਰਾ ਸਿਰਲੇਖ ਹੈ ਸ਼ਹੀਦਾਂ ਦੇ ਸਰਤਾਜ ਗੁਰੂ ਅਰਜਨ ਦੇਵ ਜੀ। ਜਿਸ ਤਰ੍ਹਾਂ ਆਪਾਂ ਸਾਰੇ ਜਾਣਦੇ ਹਾਂ ਕਿ ਗੁਰੂ ਅਰਜਨ ਦੇਵ ਜੀ ਗੁਰੂ ਰਾਮਦਾਸ ਜੀ ਦੇ ਸਭ ਤੋਂ ਛੋਟੇ ਪੁੱਤਰ ਸੀ ਔਰ ਜਨਮ ਤੋਂ ਹੀ ਬਹੁਤ ਹੀ ਸ਼ਾਂਤ ਸੁਭਾਅ ਦੇ, ਮਿੱਠ ਬੋਲੜੇ, ਹੁਕਮ ਮੰਨਣ ਵਾਲੇ ਸਨ। ਉਹਨਾਂ ਦੇ ਦੋ ਵੱਡੇ ਭਾਈ ਪ੍ਰਿਥੀ ਚੰਦ ਤੇ ਮਹਾਦੇਵ ਜੀ, ਯਾਨੀ ਤਿੰਨ ਪੁੱਤਰ ਗੁਰੂ ਰਾਮਦਾਸ ਜੀ ਦੇ ਸੀ। ਤਾਂ ਆਪਾਂ ਉਹਨਾਂ ਦੇ ਜੀਵਨ ਦੀਆਂ ਗੱਲਾਂ ਖਾਸ-ਖਾਸ ਵਿਸ਼ੇਸ਼ ਕਰਨੀਆਂ ਨੇ ਤੇ ਸ਼ਹੀਦੀ ਦੇ ਕਾਰਨਾਂ ਦੀ ਗੱਲ ਕਰਨੀ ਆ, ਕਿਉਂਕਿ Sach di Gal ਜਿਵੇਂ ਹੁਣੇ ਕਰਕੇ ਦੱਸਿਆ ਇਹਨਾਂ ਨੇ ਕਿ ਸੱਚ ਕਹਿਣਾ ਤੇ ਸੱਚ ਸੁਣਨਾ ਵੀ ਔਖਾ ਹੈ। ਧਰਮਿੰਦਰ ਸ਼ਾਹ ਜੀ ਸਾਡੇ ਜਿਹੜੇ ਗੈਸਟ ਨੇ ਅੱਜ ਸਾਡੇ ਦਰਮਿਆਨ ਨੇ, ਇਹਨਾਂ ਲਈ ਇੱਕ ਵਾਰੀ ਜ਼ਰੂਰ ਕਲੈਪਿੰਗ ਕਰ ਦਿਓ। ਸੋ ਗੁਰੂ ਰਾਮਦਾਸ ਜੀ ਆਪਣੇ ਗੁਰੂ ਸਾਹਿਬਾਨ ਦਾ ਹੁਕਮ ਮੰਨਦੇ ਹੋਏ ਜਿਹੜਾ ਹੈ ਅੰਮ੍ਰਿਤਸਰ ਆ ਗਏ ਸੀ ਔਰ ਉੱਥੇ ਜੋ ਇੱਛਾ ਸੀ ਗੁਰੂ ਅਮਰਦਾਸ ਜੀ ਦੀ ਕਿ ਇਸ ਨੂੰ ਜਿਹੜੀ ਜਗ੍ਹਾ 'ਤੇ ਆਏ ਨੇ ਉਹਨਾਂ ਨੂੰ ਆਬਾਦ ਕੀਤਾ ਜਾਵੇ। ਪਹਿਲਾਂ ਉਹ ਜੰਗਲਾਤ ਸੀ ਜਗ੍ਹਾ ਜਿਹੜੀ ਸੀ, ਤਾਂ ਉਹਨਾਂ ਨੇ ਗੁਰੂ ਸਾਹਿਬ ਦੀ ਇੱਛਾ ਅਨੁਸਾਰ ਉੱਥੇ ਨਗਰ ਵਸਾਇਆ ਔਰ ਉਹਦਾ ਨਾਂ ਰਾਮਦਾਸਪੁਰ ਰੱਖਿਆ ਪਹਿਲਾਂ, ਜਿਹਨੂੰ ਅੱਜ ਆਪਾਂ ਅੰਮ੍ਰਿਤਸਰ ਦੇ ਨਾਮ ਨਾਲ ਮਸ਼ਹੂਰ ਹੈ, ਯਾਦ ਕਰਦੇ ਹਾਂ। ਇਹ ਜਿਹੜੀ ਘਟਨਾ ਹੈ 1574 ਦੀ ਹੈ। ਮੈਂ ਸਕਿੱਪ ਕਰ ਗਿਆ ਗੱਲਾਂ ਦੇ ਵਿੱਚ। ਗੁਰੂ ਸਾਹਿਬ ਦਾ ਜਿਹੜਾ ਜਨਮ ਹੈ ਉਹ 15 ਅਪ੍ਰੈਲ 1563 ਨੂੰ ਗੋਇੰਦਵਾਲ ਵਿੱਚ ਹੋਇਆ ਸੀ, ਮਾਤਾ ਭਾਨੀ ਜੀ ਦੀ ਕੁੱਖੋਂ। ਤਾਂ ਉਸ ਤੋਂ ਬਾਅਦ ਸ਼ਹਿਰ ਵਸਾਉਣ ਤੋਂ ਬਾਅਦ ਗੁਰੂ ਰਾਮਦਾਸ ਜੀ ਨੇ ਜਿਹੜੀ ਸਰੋਵਰ ਆ, ਜਿਹੜਾ ਹਰਿਮੰਦਰ ਸਾਹਿਬ ਦੇ ਦਰਮਿਆਨ ਚੌਗਿਰਦੇ ਸਰੋਵਰ ਆ, ਉਹਦੀ ਜਿਹੜੀ ਨਿਰਮਾਣ ਸ਼ੁਰੂ ਕੀਤਾ, ਉਹਦੀ ਸੰਪੂਰਨਤਾ ਜਿਹੜੀ ਹੈ ਉਹ 1577 ਦੇ ਵਿੱਚ ਹੋਈ ਸੀ। ਉਸ ਤੋਂ ਬਾਅਦ ਗੁਰੂ ਸਾਹਿਬ ਗੁਰੂ ਰਾਮਦਾਸ ਜੀ, ਕਿਉਂਕਿ ਬੀਬੀ ਭਾਨੀ ਨੇ ਆਪਣੇ ਪਿਤਾ ਜੀ ਤੋਂ, ਗੁਰੂ ਅਮਰਦਾਸ ਜੀ ਤੋਂ ਵਰ ਲਿਆ ਸੀ ਕਿ ਗੱਦੀ ਜਿਹੜੀ ਹੈ ਘਰ ਵਿੱਚ ਰਹਿਣੀ ਚਾਹੀਦੀ ਹੈ, ਸੋਢੀ ਪਰਿਵਾਰ 'ਚ ਰਹਿਣੀ ਚਾਹੀਦੀ ਹੈ। ਗੁਰੂ ਅਮਰਦਾਸ ਜੀ ਨੇ ਕਿਹਾ ਸੀ ਕਿ ਰਹਿ ਜੂਗੀ, ਕਿਉਂਕਿ ਉਹਦੇ ਪਿੱਛੇ ਸਾਖੀ ਆਪਾਂ ਲੰਬਾ ਨਾ ਜਾਈਏ, ਕਿਉਂ ਕਿਵੇਂ ਵਰ ਮਿਲਿਆ ਸੀ, ਪਰ ਤੁਹਾਨੂੰ ਤਸੀਹੇ ਬਹੁਤ ਸਹਿਣੇ ਪੈਣਗੇ। ਸੋ ਉਹਦੇ ਆਧਾਰ 'ਤੇ ਗੁਰੂ ਸਾਹਿਬ ਨੇ ਆਪਣੇ ਛੋਟੇ ਪੁੱਤਰ ਨੂੰ ਅੱਗੇ ਗੁਰਗੱਦੀ ਦੇਣੀ ਚਾਹੀ। ਜਿਹੜੇ ਬੜੇ ਪੁੱਤਰ ਸੀ ਪ੍ਰਿਥੀ ਚੰਦ, ਜਿਵੇਂ ਆਪਾਂ ਜਾਣਦੇ ਹਾਂ ਕਿ ਅੜੀਅਲ ਸੁਭਾਅ ਦੇ ਸੀ, ਝਗੜਾਲੂ ਸੀ, ਪਰ ਮਹਾਂਦੇਵ ਜਿਹੜੇ ਤਿਆਗੀ ਬਿਰਤੀ ਦੇ ਸੀ, ਉਹਨਾਂ ਨੂੰ ਦੁਨੀਆਂਦਾਰੀ ਨਾਲ ਕੋਈ ਮਤਲਬ ਨਹੀਂ ਸੀ। ਅਤੇ ਗੁਰੂ ਰਾਮਦਾਸ ਜੀ ਨੇ ਇਹ ਸਮਝਿਆ, ਠੀਕ ਸਮਝਿਆ ਕਿ ਗੱਦੀ ਦੀ ਜਿਹੜੇ ਲਾਇਕ ਨੇ ਗੁਰੂ ਅਰਜਨ ਦੇਵ ਜੀ, ਅਤੇ ਉਹਨਾਂ ਨੂੰ ਜਿਹੜੀ ਹੈ ਗੁਰਗੱਦੀ ਬਖਸ਼ੀ ਗਈ 1 ਸਤੰਬਰ 1581 ਦੇ ਵਿੱਚ। ਉਸ ਵੇਲੇ ਉਹ 18 ਸਾਲ ਦੇ ਸੀ। ਉਸ ਤੋਂ ਪਹਿਲਾਂ 16 ਸਾਲ ਦੀ ਆਯੂ ਵਿੱਚ ਉਹਨਾਂ ਦੀ ਮਾਤਾ ਗੰਗਾ ਨਾਲ ਜਿਹੜਾ ਹੈ ਵਿਆਹ ਹੋਇਆ, ਸ਼ਾਦੀ ਹੋਈ, ਅਤੇ ਉਹਨਾਂ ਦੇ ਜਿਹੜਾ ਪੁੱਤਰ ਸੀ ਉਹ ਲੇਟ ਹੋਇਆ ਔਰ ਬਾਬਾ ਬੁੱਢਾ ਜੀ ਦੇ ਬਚਨਾਂ ਨਾਲ ਹੋਇਆ, ਆਪਾਂ ਸਾਰੇ ਜਾਣਦੇ ਹਾਂ। ਹਰਗੋਬਿੰਦ ਜੀ ਹੋਏ ਜਿਹੜੇ ਕਿ ਛੇਵੇਂ ਪਾਤਸ਼ਾਹ ਬਣੇ। ਤਾਂ ਜਦੋਂ ਗੱਦੀ 'ਤੇ ਗੁਰੂ ਸਾਹਿਬ ਬਹਿੰਦੇ ਨੇ, ਉਹਨਾਂ ਨੇ ਬਹੁਤ ਹੀ ਧਾਰਮਿਕ ਅਤੇ ਸਮਾਜਿਕ ਸੁਧਾਰ ਦੇ ਕੰਮ ਕੀਤੇ। ਲਗਭਗ 25 ਸਾਲ ਗੁਰੂ ਅਰਜਨ ਦੇਵ ਜੀ ਗੁਰੂ ਗੱਦੀ 'ਤੇ ਸੁਸ਼ੋਭਿਤ ਰਹੇ। ਉਹਨਾਂ ਨੇ ਆਪਣੇ ਪਿਤਾ ਦੀ ਇੱਛਾ ਅਨੁਸਾਰ ਸਰੋਵਰ ਦੇ ਦਰਮਿਆਨ ਜਿਹੜਾ ਰਾਮਦਾਸ ਸਰੋਵਰ ਸੀ, ਕਿਉਂਕਿ ਗੁਰੂ ਰਾਮਦਾਸ ਚਾਹੁੰਦੇ ਸੀ ਕਿ ਇਹਦੇ ਵਿਚਕਾਰ ਸਥਾਨ ਬਣੇ, ਸੱਚਖੰਡ ਬਣੇ, ਉਹਨਾਂ ਦੀ ਇੱਛਾ ਨੂੰ ਪੁਗਾਉਂਦੇ ਹੋਏ ਗੁਰੂ ਸਾਹਿਬ ਨੇ ਉਹਦਾ ਨਿਰਮਾਣ ਸ਼ੁਰੂ ਕੀਤਾ। ਅਤੇ ਜਿਹੜਾ ਸਰੋਵਰ ਆ ਉਹਦੇ ਦਰਮਿਆਨ ਜਿਹੜਾ ਅੱਜ ਆਪਾਂ ਹਰਿਮੰਦਰ ਸਾਹਿਬ ਸੱਚਖੰਡ ਦੇਖਦੇ ਹਾਂ, ਇਹ ਜਿਹੜਾ ਹੈ ਤਿਆਰ ਕੀਤਾ। ਔਰ ਉਸ ਦੇ ਵਿੱਚ ਜਿਹੜੀ ਸਥਾਪਨਾ ਜਿਹੜੀ ਉਹਦੀ ਹੋਈ ਆ, ਉਹਦੇ 'ਚ ਸੇਵਾ ਜਿਹੜੀ ਬਾਬਾ ਬੁੱਢਾ ਜੀ ਨੇ ਕੀਤੀ ਆ, ਭਾਈ ਗੁਰਦਾਸ ਜੀ ਨੇ ਕੀਤੀ ਆ, ਸਾਲੋ ਜੀ ਤੇ ਹੋਰ ਜਿਹੜੇ ਮੁਖੀ ਸੀ ਉਹਨਾਂ ਨੇ ਸੇਵਾ ਕੀਤੀ ਤੇ ਜਿਹੜਾ ਹੈ ਇਹ ਨਿਰਮਾਣ ਪੂਰਾ ਕੀਤਾ। ਉਸ ਤੋਂ ਬਾਅਦ ਗੁਰੂ ਸਾਹਿਬ ਨੇ ਜੋ ਮੁੱਖ ਕੰਮ ਆਪਣੇ ਲਈ ਦੁਨੀਆ ਦੇ ਭਲੇ ਲਈ ਕੀਤਾ, ਉਹ ਸੀ ਗੁਰੂ ਗ੍ਰੰਥ ਸਾਹਿਬ ਦੀ ਜਿਹੜਾ ਹੈ ਸਰੂਪ ਤਿਆਰ ਕਰਨਾ। ਇਹ ਬਹੁਤ ਹੀ ਵੱਡਾ ਕੰਮ ਸੀ ਸੰਪਾਦਨਾ ਕਰਨੀ। ਔਰ ਗੁਰੂ ਸਾਹਿਬ ਨੇ ਸਭ ਤੋਂ ਪਹਿਲਾਂ ਤਾਂ ਆਪਣੇ ਜਿਹੜੇ ਪਹਿਲੇ ਗੁਰੂ ਸਾਹਿਬਾਨ ਸੀ, ਪਹਿਲਾਂ ਜਿਹੜੀ ਬਾਣੀ ਸੀ ਪੋਥੀਆਂ ਦੇ ਰੂਪ 'ਚ ਸੀ, ਉਹਨਾਂ ਨੂੰ ਇਕੱਤਰ ਕੀਤਾ। ਫਿਰ 15 ਭਗਤਾਂ ਦੀ ਬਾਣੀ ਇਕੱਤਰ ਕੀਤੀ, ਫਿਰ ਜਿਹੜੇ ਭੱਟਾਂ ਦੀ ਬਾਣੀ ਆ ਉਹਨਾਂ ਨੂੰ ਇਕੱਤਰ ਕੀਤਾ। ਗੁਰੂ ਸਾਹਿਬ ਆਪ ਵੀ ਜਿਹੜੇ ਬਾਣੀ ਦੇ, ਕਿਉਂਕਿ ਗੁਰੂ ਅਮਰਦਾਸ ਨੇ ਵਰ ਦਿੱਤਾ ਹੈ ਸੀ ਕਿ ਦੋਹਤਾ ਬਾਣੀ ਦਾ ਬਹੁਤਾ, ਬਾਣੀ ਦੇ ਜਹਾਜ਼ ਸੀ, ਉਹਨੇ ਆਪ ਬਹੁਤ ਬਾਣੀ ਰਚੀ ਹੈ। ਜੇ ਗੁਰੂ ਗ੍ਰੰਥ ਸਾਹਿਬ ਨੂੰ ਅਸੀਂ ਦੀ ਟੋਟਲ ਬਾਣੀ ਨੂੰ 3 ਹਿੱਸਿਆਂ 'ਚ ਵੰਡ ਲਈਏ ਤਾਂ ਇੱਕ ਹਿੱਸਾ ਗੁਰੂ ਅਰਜਨ ਸਾਹਿਬ ਦੀ ਬਾਣੀ ਹੈ। ਜਿਹੜੇ ਪੰਜ ਪਾਤਸ਼ਾਹ ਦੂਜਿਆਂ ਦੀ ਬਾਣੀ ਹੈ ਉਹ ਇੱਕ ਹਿੱਸਾ ਹੈ, ਤੇ ਇੱਕ ਹਿੱਸਾ ਭਗਤਾਂ ਤੇ ਭੱਟਾਂ ਦੀ ਬਾਣੀ ਆਉਂਦੀ ਹੈ। ਜੇ ਆਪਾਂ ਸਹਿਜ ਪਾਠ ਕਰੀਏ ਤਾਂ ਆਪਾਂ ਨੂੰ ਪਤਾ ਲੱਗ ਜਾਂਦਾ ਕਿ ਤਿੰਨ ਹਿੱਸਿਆਂ 'ਚ ਅਸੀਂ ਬਾਣੀ ਇਸ ਤਰ੍ਹਾਂ ਵੰਡ ਸਕਦੇ ਹਾਂ। ਤਾਂ ਗੁਰੂ ਸਾਹਿਬ ਨੇ 31 ਦੇ ਵਿੱਚੋਂ 31 ਜਿਹੜੀਆਂ ਰਾਗਾਂ ਦੇ ਵਿੱਚ ਬਾਣੀ ਹੈ ਗੁਰੂ ਗ੍ਰੰਥ ਸਾਹਿਬ ਵਿੱਚ, ਇੱਕ ਰਾਗ ਤਾਂ ਬਾਅਦ ਦੇ ਵਿੱਚ ਜਿਹੜਾ ਹੈ ਗੁਰੂ ਤੇਗ ਬਹਾਦਰ ਜੀ ਨੇ ਜਿਹੜੀ ਜੈ ਜੈਵੰਤੀ ਰਾਗ ਬਣਾਇਆ, ਉਸ ਤੋਂ ਪਹਿਲਾਂ 30 ਰਾਗ ਦੇ ਵਿੱਚ ਹੀ ਸਾਰੇ ਰਾਗਾਂ ਦੇ ਵਿੱਚ ਗੁਰੂ ਸਾਹਿਬ ਨੇ ਬਾਣੀ ਉਚਾਰੀ ਹੈ। ਔਰ ਫਿਰ ਉਸ ਬਾਣੀ ਨੂੰ, ਸਾਰੀਆਂ ਬਾਣੀਆਂ ਨੂੰ ਇਕੱਤਰ ਕਰਕੇ ਭਾਈ ਗੁਰਦਾਸ ਦੀ ਮਦਦ ਨਾਲ ਸਾਰੀਆਂ ਬਾਣੀਆਂ ਨੂੰ ਤਰਤੀਬ ਦੇਣੀ। ਪਹਿਲਾਂ ਰਾਗਾਂ ਨੂੰ ਤਰਤੀਬ ਦੇਣੀ, ਸਿਰਫ ਇੱਕ ਬਾਣੀ ਜਪਜੀ ਸਾਹਿਬ ਜਿਹੜੀ ਆ ਉਹ ਰਾਗ ਰਹਿਤ ਆ। ਫਿਰ ਉਹ ਤੋਂ ਬਾਅਦ ਉਹਨਾਂ ਨੂੰ ਰਾਗਾਂ ਦੇ ਵਿੱਚ ਗੁਰੂਆਂ ਦੀ ਬਾਣੀ ਨੂੰ ਤਰਤੀਬ ਦੇਣੀ ਕਿ ਕਿਹੜੀ ਬਾਣੀ ਪਹਿਲਾਂ ਰੱਖੀਏ, ਕਿਹੜੀ ਬਾਅਦ 'ਚ ਰੱਖੀਏ, ਅਸ਼ਟਪਦੀਆਂ ਬਾਅਦ 'ਚ ਰੱਖੀਏ। ਫਿਰ ਉਹ ਤੋਂ ਬਾਅਦ ਭਗਤਾਂ ਦੀ ਬਾਣੀ ਹੈ। ਔਰ ਕਿਉਂਕਿ ਸਾਰੀ ਬਾਣੀ ਗੁਰੂ ਗ੍ਰੰਥ ਸਾਹਿਬ 'ਚ ਗੁਰੂ ਨਾਨਕ ਸਾਹਿਬ ਦੇ ਨਾਂ ਹੇਠ ਗੁਰੂਆਂ ਨੇ ਲਿਖੀ ਹੈ। ਅੱਜ ਇੱਕ ਕਵਿਤਾ ਕਿਸੇ ਦੀ ਕੋਈ ਹੋਰ ਬੋਲ ਦੇਵੇ ਨਾ ਤਾਂ ਰੌਲਾ ਪੈ ਜਾਂਦਾ। ਇਹ ਬਹੁਤ ਵੱਡੀ ਗੁਰੂਆਂ ਦੀ ਇੱਕ ਨਿਮਰਤਾ ਦਾ ਪ੍ਰਗਟਾਵਾ ਹੈ ਕਿ ਚਾਹੇ ਕਿਸੇ ਵੀ ਪਾਤਸ਼ਾਹ ਨੇ ਜਿਹੜੀ ਬਾਣੀ ਆ ਉਹ ਉਚਾਰੀ ਆ, ਪਰ ਪਿੱਛੇ ਨਾਨਕ ਦਾ ਹੀ ਨਾਂ ਆਉਂਦਾ। ਕਿਉਂਕਿ ਜੋਤ ਓਹਾ ਜੁਗਤ ਓਹਾ, ਜੇ ਆਪਾਂ ਕਹਿੰਦੇ ਹਾਂ ਨਾ ਵੀ ਉਹੀ ਜੋਤ ਅੱਗੇ ਚੱਲਦੀ ਹੈ, ਪਰਮਾਤਮਾ ਦੀ ਜੋਤ ਤਾਂ ਸਭ ਦੇ ਵਿੱਚ ਆ। ਕਿਹੜੀ ਜੋਤ ਸੀ ਜਿਹੜੀ ਅੱਗੇ ਦਿੰਦੇ ਸੀ ਗੁਰੂ ਸਾਹਿਬ? ਉਹ ਬਾਣੀ ਦੇ ਗਿਆਨ ਦੀ ਜੋਤ ਸੀ, ਜਿਹਨੂੰ ਆਪਾਂ ਕਹਿੰਦੇ ਹਾਂ ਧੁਰ ਕੀ ਬਾਣੀ, ਕਿ ਬਾਣੀ ਧੁਰ ਤੋਂ ਪਰਮਾਤਮਾ ਤੋਂ ਆਉਂਦੀ ਹੈ, ਉਹ ਬਾਣੀ ਦੀ ਸੂਝ ਫਿਰ ਅੱਗੇ ਜਾਂਦੀ ਹੈ। ਤਾਂ ਇਸ ਤਰ੍ਹਾਂ ਬਾਣੀ ਨੂੰ ਇਕੱਤਰ ਕਰਕੇ ਲਗਭਗ 5 ਸਾਲ ਲੱਗੇ। ਰਾਮ ਸਾਹਿਬ ਸਰੋਵਰ ਦੇ ਕੰਢੇ 'ਤੇ ਬਹਿ ਕੇ ਗੁਰੂ ਅਰਜਨ ਦੇਵ ਸਾਹਿਬ ਨੇ ਤੇ ਭਾਈ ਗੁਰਦਾਸ ਤੋਂ ਲਿਖਾਈ ਬਾਣੀ, 5 ਸਾਲਾਂ ਦੇ ਵਿੱਚ ਬਾਣੀ ਤਿਆਰ ਕੀਤੀ। ਤੇ ਜਿਹੜੀ ਇਹ ਇਹਦਾ ਸੰਪੂਰਨਤਾ ਹੋਈ ਹੈ ਉਹ 1604 ਈਸਵੀ ਵਿੱਚ ਹੋਈ ਹੈ ਤੇ 1 ਸਤੰਬਰ 1604 ਈਸਵੀ ਨੂੰ ਗੁਰੂ ਸਾਹਿਬ ਨੇ ਇਹਦਾ ਜਿਹੜਾ ਪ੍ਰਕਾਸ਼ ਹੈ ਉਹ ਹਰਿਮੰਦਰ ਸਾਹਿਬ, ਸੱਚਖੰਡ ਹਰਿਮੰਦਰ ਸਾਹਿਬ 'ਚ ਕਰਾਇਆ। ਤੇ ਸਭ ਤੋਂ ਪਹਿਲੇ ਜਿਹੜੇ ਹੈੱਡ ਗ੍ਰੰਥੀ ਆਪਾਂ ਸਾਰੇ ਜਾਣਦੇ ਆ, ਬਾਬਾ ਬੁੱਢਾ ਜੀ ਨੂੰ ਲਾਇਆ। ਤੇ ਜਿਹੜਾ ਪਹਿਲਾ ਵਾਕ ਆਇਆ ਸੀ, ਸੰਤਾਂ ਕੇ ਕਾਰਜ ਆਪ ਖਲੋਇਆ, ਹਰ ਕਰਮ ਕਰਾਵਣ ਆਇਆ ਰਾਮ। ਸੋ ਇਹ ਜਿਹੜਾ ਪ੍ਰਕਾਸ਼ ਕਰਨਾ ਤੇ ਜਿਹੜੀ ਹਰਿਮੰਦਰ ਸਾਹਿਬ ਦੀ ਰਚਨਾ ਕਰਨੀ ਆ, ਇਹ ਸਭ ਤੋਂ ਵੱਡਾ ਉਪਰਾਲਾ, ਸਭ ਤੋਂ ਕੰਮ ਸੀ, ਮਹਾਨ ਕੰਮ ਸੀ ਗੁਰੂ ਸਾਹਿਬ ਨੇ ਜਿਹੜਾ ਆਪਣੀ ਜ਼ਿੰਦਗੀ ਦੇ ਵਿੱਚ ਕੀਤਾ। ਔਰ ਉਹਦੀ ਜਿਹੜੀ ਦੂਜੇ ਪਾਸੇ ਉਹ ਪੱਖ ਦੇਖਾਂਗੇ, ਸ਼ਹੀਦੀ ਦਾ ਕਾਰਨ ਵੀ ਇਹੀ ਬਣਦਾ। ਪਰ ਮਾਨਵਤਾ ਦੇ ਕਲਿਆਣ ਲਈ ਇਸ ਤੋਂ ਵੱਡਾ ਕੋਈ ਕਾਰਜ ਨਹੀਂ ਹੋ ਸਕਦਾ, ਕਿਉਂਕਿ ਜਿਹੜਾ ਗੁਰੂ ਗ੍ਰੰਥ ਸਾਹਿਬ ਆ ਜਾਂ ਹਰਿਮੰਦਰ ਸਾਹਿਬ ਆ, ਉਹ ਸਾਂਝੀਵਾਲਤਾ ਦਾ ਪ੍ਰਤੀਕ ਹੈ। ਜਦੋਂ ਗੁਰੂ ਇਹਦੀ ਨਿਉ ਰੱਖਣੀ ਸੀ ਹਰਿਮੰਦਰ, ਸੱਚਖੰਡ ਹਰਿਮੰਦਰ ਸਾਹਿਬ ਦੀ, ਤਾਂ ਗੁਰੂ ਅਰਜਨ ਦੇਵ ਜੀ ਨੇ ਸਾਈਂ ਮੀਆਂ ਮੀਰ ਤੋਂ ਰਖਾਈ। ਇਹ ਸਾਂਝੀਵਾਲਤਾ ਦੀ ਸਭ ਤੋਂ ਵੱਡੀ ਮਿਸਾਲ ਸੀ ਕਿ ਇੱਕ ਮੁਸਲਮਾਨ ਫਕੀਰ ਤੋਂ ਜਿਹੜੀ ਨੀਂਹ ਰਖਾਈ ਔਰ ਚਾਰ ਦਰਵਾਜ਼ੇ ਰਖਾਏ ਕਿ ਸਾਰਿਆਂ ਵਾਸਤੇ ਸਾਂਝਾ, ਕੋਈ ਵੀ ਆਵੇ। ਹੁਣ ਹੋਰ ਆਪਾਂ ਗੱਲਾਂ ਕਰਦੇ ਹਾਂ ਦੁਨੀਆ ਦੇ ਵਿੱਚ ਕਿ ਜੇ ਚਰਚ ਆ ਤਾਂ ਉੱਥੇ ਸਿੱਖ ਨਹੀਂ ਜਾ ਸਕਦਾ, ਉੱਥੇ ਆਹ ਨਹੀਂ ਜਾ ਸਕਦਾ, ਉੱਥੇ ਇਹ ਨਹੀਂ ਹੋ ਸਕਦਾ। ਆ ਪਿੱਛੇ ਮੈਂ ਦੇਖ ਰਿਹਾ ਸੀ ਇੱਕ ਵੀਡੀਓ, ਆਪਣਾ ਇੱਕ ਕਪਲ ਬਾਹਰ ਜਾਂਦਾ, ਉਹ ਚਾਹਿਆ ਕਿ ਅਸੀਂ ਚਰਚ ਦੇ ਅੰਦਰ ਜਾਣਾ, ਉਹ ਕਹਿੰਦਾ ਤੁਹਾਡੇ ਪਗੜੀ ਬੰਨ੍ਹੀ ਆ, ਤੁਸੀਂ ਜਾ ਨਹੀਂ ਸਕਦੇ। ਤਾਂ ਇੱਥੇ ਕੋਈ ਵੀ ਆਵੇ, ਛੋਟਾ ਵੱਡਾ, ਜਾਤ ਪਾਤ ਕੋਈ ਨਹੀਂ ਹੈ, ਹਰੇਕ ਲਈ ਦਰਵਾਜ਼ੇ ਖੁੱਲ੍ਹੇ ਨੇ। ਸੋ ਇਹ ਬਹੁਤ ਵੱਡਾ ਜਿਹੜਾ ਮਾਨਵਤਾ ਕੰਮ ਸੀ ਉਹ ਗੁਰੂ ਸਾਹਿਬ ਨੇ ਆਪਣੇ ਜੀਵਨ 'ਚ ਕੀਤਾ। ਉਹਨਾਂ ਨੇ ਨਾਲ ਦੀ ਨਾਲ ਜਿੱਥੇ ਹਰਿਮੰਦਰ ਸਾਹਿਬ ਦੀ ਸਿਰਜਣਾ ਕੀਤੀ ਹੈ, ਛੇਹਰਟਾ ਸਾਹਿਬ ਜਿਹੜਾ ਹੈ ਉਹ ਵੀ ਉਹਨਾਂ ਨੇ ਬਣਾਇਆ, ਕਿਉਂਕਿ ਉਹ ਪਾਣੀ ਦੀ ਉਸ ਵੇਲੇ ਘਾਟ ਹੁੰਦੀ ਸੀ। 6 ਹੱਟ, ਇੱਕ ਖੂਹ ਦੇ ਵਿੱਚ 6 ਹੱਟ ਚਲਾਏ ਉਹਨਾਂ ਨੇ ਕਿ ਪਾਣੀ ਜਿਹੜਾ ਹੈ। ਉਸ ਤੋਂ ਬਾਅਦ ਸਰੋਵਰਾਂ ਦੀ ਵੀ, ਤਰਨ ਤਾਰਨ ਸਰੋਵਰ ਦੀ ਜਿਹੜੀ ਆ ਨਿਰਮਾਣ ਕਰਾਇਆ, ਉੱਥੇ ਗੁਰਦੁਆਰਾ ਸਾਹਿਬ ਸਰੋਵਰ ਦਾ। ਫਿਰ ਤਰਨ ਤਾਰਨ ਸਾਹਿਬ ਜਿਹੜਾ ਵਸਾਇਆ ਉਹ ਵੀ ਗੁਰੂ ਸਾਹਿਬ ਨੇ, ਗੁਰੂ ਅਰਜਨ ਦੇਵ ਸਾਹਿਬ ਨੇ ਵਸਾਇਆ। ਹੁਣ ਗੱਲ ਕਰੀਏ ਉਹਨਾਂ ਦੀ ਸ਼ਹੀਦੀ ਦੀ। ਸ਼ਹੀਦੀ ਦਾ ਕਾਰਨ ਕੀ ਹੈ? ਜਿਹੜੇ ਇਤਿਹਾਸਕਾਰ ਆ, ਤਿੰਨ ਮੇਨ ਕਾਰਨ ਮੰਨਦੇ ਨੇ। ਇੱਕ ਤਾਂ ਪ੍ਰਿਥੀ ਚੰਦ ਦਾ ਜਿਹੜੀ ਨਫ਼ਰਤ ਸੀ ਉਹਨਾਂ ਪ੍ਰਤੀ, ਕਿਉਂਕਿ ਉਹ ਗੱਦੀ ਚਾਹੁੰਦਾ ਸੀ। ਗੁਰੂ ਸਾਹਿਬ ਨੇ ਤਾਂ ਕਿਹਾ ਸੀ ਜਦੋਂ ਗੱਦੀ ਦੇਣ ਲੱਗਿਆ ਆਪਣੇ ਪਿਤਾ ਜੀ ਨੂੰ ਵੀ ਗੱਦੀ ਜੇ ਕਹਿੰਦਾ ਤੈਨੂੰ ਗੱਦੀ ਦੇ ਦਿਓ, ਤਾਂ ਪਰ ਗੁਰੂ ਸਾਹਿਬ ਉਹਨੂੰ ਯੋਗ ਨਹੀਂ ਸਮਝਦੇ ਸੀ ਕਿਉਂਕਿ ਝਗੜਾਲੂ ਬਿਰਤੀ ਦਾ ਸੀ। ਤਾਂ ਇੱਕ ਨਫ਼ਰਤ ਚੰਦੂ ਨਾਲ ਉਹਨੇ ਦੋਸਤੀ ਪਾ ਲਈ, ਸਾਰੀ ਰਿਪੋਰਟ ਉੱਥੇ ਦਿੰਦਾ ਸੀ। ਦੂਜੀ ਜਿਹੜਾ ਕਾਰਨ ਸੀ ਕਿ ਉਹਨੇ ਗੁਰੂ ਸਾਹਿਬ ਨੇ ਜਿਹੜਾ ਹਰਿਮੰਦਰ ਸਾਹਿਬ ਸੱਚਖੰਡ ਜਿਹੜੀ ਸਥਾਪਨਾ ਕੀਤੀ, ਸਾਰੀ ਸਿੱਖੀ ਦਾ ਇੱਕ ਮੂਲ ਕੇਂਦਰ ਬਣਾਇਆ।
ਇਹ ਵੀ ਇੱਕ ਉਹਨਾਂ ਦੀ ਸ਼ਹਾਦਤ ਦਾ ਕਾਰਨ ਸੀ। ਤੇ ਤੀਜਾ ਜਿਹੜੀ ਗੁਰੂ ਗ੍ਰੰਥ ਸਾਹਿਬ ਸਰੂਪ ਬਣਾਇਆ, ਇਹ ਇੱਕ ਮੁੱਖ ਕਾਰਨ ਬਣਦਾ। ਹੁਣ ਜਿਹੜਾ ਉਸ ਵੇਲੇ ਦਾ ਬਾਦਸ਼ਾਹ ਸੀ, ਤੁਹਾਨੂੰ ਪਤਾ ਕਿ ਕੱਟੜ ਬਾਦਸ਼ਾਹ ਸੀ, ਧਰਮ ਦੀ ਕੱਟੜਤਾ ਸੀ, ਤੰਗ ਦਿਲ ਸੀ। ਉਹ ਨਹੀਂ ਚਾਹੁੰਦਾ ਸੀ ਕਿ ਸਿੱਖ ਧਰਮ ਪ੍ਰਫੁੱਲਤ ਹੋਵੇ, ਕਿਉਂਕਿ ਉਹ ਤਾਂ ਹਿੰਦੂਆਂ ਨੂੰ ਵੀ ਮੁਸਲਮਾਨ ਬਣਾ ਰਿਹਾ ਸੀ ਤੇ ਦੂਜਾ ਉਲਟਾ ਇੱਕ ਹੋਰ ਧਰਮ ਪ੍ਰਫੁੱਲਤ ਹੋ ਰਿਹਾ ਸੀ, ਤੇ ਇਸ ਕਰਕੇ ਉਹ ਸਹਾਰ ਨਹੀਂ ਸਕਦਾ ਸੀ। ਤੇ ਪ੍ਰਿਥੀ ਚੰਦ ਬਾਰ-ਬਾਰ ਜਾ ਕੇ ਸ਼ਿਕਾਇਤਾਂ ਕਰ ਰਿਹਾ ਸੀ ਕਿਉਂਕਿ ਉਹਦੀ ਗੱਦੀ ਖੁੱਸ ਗਈ ਸੀ। ਤਾਂ ਫਿਰ ਕੀ ਹੋਇਆ ਕਿ ਉਹਨਾਂ ਨੇ ਸੁਨੇਹੇ ਵੀ ਭੇਜੇ ਕਿ ਤੁਸੀਂ ਸਾਡਾ ਧਰਮ ਅਪਣਾ ਲਓ, ਪਰ ਗੁਰੂ ਸਾਹਿਬ ਨਹੀਂ ਪ੍ਰਵਾਨ ਸੀ। ਉਹ ਕਹਿੰਦੇ ਨਹੀਂ, ਅਸੀਂ ਇਹ ਨਹੀਂ ਹੋ ਸਕਦਾ, ਜੋ ਭਾਣਾ ਹੈ ਗੁਰੂ ਦਾ ਉਵੇਂ ਹੀ ਹੋਏਗਾ। ਫਿਰ ਉਹਨਾਂ ਨੇ ਸੁਲੀ ਨੂੰ ਵੀ ਭੇਜਿਆ। ਸੁਲੀ ਖਾਨ ਆਇਆ ਚੜ੍ਹ ਕੇ, ਉਹਨੇ ਕਿਹਾ ਵੀ ਮੈਂ ਖਤਮ ਕਰ ਦੂੰਗਾ, ਪਰ ਉਹਦੇ ਨਾਲ ਰਾਹ 'ਚ ਹੀ ਘਟਨਾ ਵਾਪਰ ਗਈ, ਰਾਹ 'ਚ ਹੀ ਖਤਮ ਹੋ ਗਿਆ, ਮਰ ਗਿਆ। ਗੁਰੂ ਸਾਹਿਬ ਨੇ ਬਾਣੀ 'ਚ ਵੀ ਲਿਖਿਆ ਕਿ ਸੁਲੀ ਮੁਆ ਹੁਆ ਨਪਾਕ, ਰਾਹ 'ਚ ਹੀ ਮਰ ਗਿਆ ਸੀ। ਤਾਂ ਫਿਰ ਗੱਲ ਆਉਂਦੀ ਹੈ ਜ਼ਬਰ ਦੀ। ਫਿਰ ਧੱਕਾ ਕੀਤਾ ਉਹਨਾਂ ਨੇ, ਜੋ ਨਹੀਂ ਅਪਣਾਇਆ। ਗੁਰੂ ਸਾਹਿਬ ਨੂੰ ਲਾਹੌਰ ਸੱਦਿਆ ਗਿਆ। ਗੁਰੂ ਸਾਹਿਬ ਕਹਿੰਦੇ ਮੈਂ ਆਵਾਂਗਾ, ਆਪੇ ਹੀ ਆਵਾਂਗਾ। ਉਹ ਜਾਣਦੇ ਸੀ ਕਿ ਕੱਟੜ ਆ, ਪਰ ਗੁਰੂ ਸਾਹਿਬ ਇਹ ਵੀ ਜਾਣਦੇ ਸੀ ਕਿ ਮੈਂ ਜਾਣਾ ਤਾਂ ਵਾਪਸ ਨਹੀਂ ਆਵਾਂਗਾ। ਸੋ ਜਾਣ ਲੱਗੇ ਬਾਬਾ ਬੁੱਢਾ ਜੀ ਨੂੰ ਸਾਰੀ ਕਹਿ ਗਏ ਸੀ ਕਿ ਮੇਰੇ ਤੋਂ ਬਾਅਦ ਜੋ ਗੱਦੀ ਦੇ ਵਾਰਸ ਹੋਣਗੇ ਉਹ ਹਰਗੋਬਿੰਦ ਜੀ ਹੋਣਗੇ। ਉੱਥੇ ਜਾ ਕੇ ਉਹਨਾਂ ਨੂੰ ਪਹਿਲਾਂ ਬਹੁਤ ਸਾਰਾ ਡਰਾਇਆ ਧਮਕਾਇਆ ਗਿਆ, ਉਹ ਨਹੀਂ ਮੰਨੇ, ਧਰਮ ਨਹੀਂ ਅਪਣਾਇਆ। ਫਿਰ ਉਹਨਾਂ ਨੂੰ ਭੁੱਖਾ ਰੱਖਿਆ ਗਿਆ, ਜਿਵੇਂ ਆਪਾਂ ਸਾਰੇ ਜਾਣਦੇ ਹਾਂ। ਤਸੀਹੇ ਦੇਣੇ ਸ਼ੁਰੂ ਕੀਤੇ। ਚੰਦੂ ਨੇ ਇਹ ਕੰਮ ਸੰਭਾਲਿਆ ਕਿਉਂਕਿ ਪਹਿਲਾਂ ਹੀ ਉਹਨਾਂ ਦਾ ਪ੍ਰਿਥੀ ਦੇ ਕਰਕੇ ਦੁਸ਼ਮਣ ਬਣਿਆ ਹੋਇਆ ਸੀ। ਤਾਂ ਉਹਨਾਂ ਨੂੰ ਦੇਗ ਦੇ ਵਿੱਚ ਬਿਠਾ ਕੇ ਪਾਣੀ 'ਚ ਉਬਾਲਿਆ ਗਿਆ, ਉਹਨਾਂ ਦੇ ਸਿਰ 'ਤੇ ਛਾਲੇ ਪੈ ਗਏ, ਪਰ ਗੁਰੂ ਸਾਹਿਬ ਸ਼ਾਂਤ ਚਿੱਤ ਰਹੇ, ਬਾਣੀ ਪੜ੍ਹਦੇ ਰਹੇ, ਉਹਨਾਂ ਨੇ ਕੁਛ ਨਹੀਂ ਕਿਹਾ। ਉਸ ਤੋਂ ਬਾਅਦ ਜਦੋਂ ਦੇਖਿਆ ਵੀ ਨਹੀਂ ਮੰਨਦੇ, ਉਹਨਾਂ ਨੂੰ ਤੱਤੀ ਤਵੀ 'ਤੇ ਬਿਠਾਇਆ ਗਿਆ। ਜੇਠ ਦਾ ਮਹੀਨਾ ਆਪਾਂ ਸਾਰੇ ਜਾਣਦੇ ਹਾਂ ਕਿ ਥੱਲੇ ਅੱਗ ਚੱਲ ਰਹੀ ਹੈ, ਤੱਤੀ ਤੇ ਤਵੀ 'ਤੇ ਬੈਠੇ ਨੇ, ਉੱਤੋਂ ਚੰਦੂ ਰੇਤ ਪਾ ਰਿਹਾ, ਪਰ ਗੁਰੂ ਸਾਹਿਬ ਸ਼ਾਂਤ ਨੇ। ਉਸ ਵੇਲੇ ਜਿਹੜੇ ਸਾਈਂ ਮੀਆਂ ਮੀਰ ਸੀ ਉਹ ਵੀ ਆਇਆ, ਉਹਨੇ ਵੀ ਕਿਹਾ ਕਿ ਤੁਸੀਂ ਜ਼ਬਰ ਕਿਉਂ ਸਹਾਰਦੇ ਹੋ ਰਾਜੇ ਦਾ? ਜੇ ਤੁਸੀਂ ਕਹੋ ਤਾਂ ਮੈਂ ਲਾਹੌਰ ਨੂੰ ਨਰਕ ਕਰ ਸਕਦਾ, ਗਰਕ ਕਰ ਸਕਦਾ। ਉਹ ਗੁਰੂ ਸਾਹਿਬ ਕਹਿੰਦੇ ਨਹੀਂ, ਸ਼ਾਂਤ ਰਹਿ ਕੇ ਉਹਦਾ ਭਾਣਾ ਮੰਨ। ਗੁਰੂ ਸਾਹਿਬ ਦੀ ਬਾਣੀ ਚ ਆਉਂਦਾ ਕਿ ਤੇਰਾ ਕੀਆ ਮੀਠਾ ਲਾਗੇ, ਹਰ ਨਾਮ ਪਦਾਰਥ ਨਾਨਕ ਮੰਗੇ। ਗੁਰੂ ਸਾਹਿਬ ਨੇ ਕਿਹਾ ਵੀ ਦੇਖ ਕੀ ਹੋ ਰਿਹਾ ਹੈ, ਇੱਕ ਦਿਨ ਤੂੰ ਨਿਉ ਰੱਖੀ ਸੀ ਸਾਂਝੀਵਾਲਤਾ ਦੀ ਇੱਕ ਅੱਜ ਨਿਉ ਮੈਂ ਰੱਖਣ ਲੱਗਿਆ, ਤਾਂ ਤੂੰ ਵੀ ਦੇਖ ਵੀ ਇਹ ਸ਼ਹਾਦਤ ਕਿਉਂ ਹੋ ਰਹੀ ਹੈ। ਤੇ ਇੱਕ ਆਪਾਂ ਸਾਰੇ ਜਾਣਦੇ ਹਾਂ ਕਿ ਸਾਰੇ ਹਿੰਦੁਸਤਾਨ 'ਚ ਪਹਿਲਾਂ ਇਹੋ ਜਿਹੀ ਕੋਈ ਸ਼ਹਾਦਤ ਨਹੀਂ ਹੋਈ ਸੀ, ਇਹੋ ਜਿਹੀ ਸ਼ਹੀਦੀ ਨਹੀਂ ਹੋਈ ਸੀ। ਇੱਕ ਧਾਰਮਿਕ ਬੰਦੇ ਨੂੰ ਤਸੀਹੇ ਦੇ ਕੇ ਮਾਰਨਾ ਤੇ ਉਸ ਤੋਂ ਬਾਅਦ ਜਿਹੜਾ ਉਹਨਾਂ ਨੂੰ ਇਸ ਤਰ੍ਹਾਂ ਜਿਹੜਾ ਉਹਨਾਂ ਨੂੰ ਉਹਨਾਂ ਦਾ ਐਂਡ ਕੀਤਾ ਕਿ ਉਹਨਾਂ ਨੂੰ ਜਦੋਂ ਉਹਨਾਂ ਨੇ ਫਿਰ ਵੀ ਨਹੀਂ ਮੰਨੇ, ਉਹਨਾਂ ਨੂੰ ਚੱਕ ਕੇ ਨਦੀ ਦੇ ਵਿੱਚ ਰੋੜ੍ਹ ਦਿੱਤਾ ਗਿਆ, ਰਾਵੀ ਨਦੀ ਦੇ ਵਿੱਚ। ਔਰ ਜਿੱਥੇ ਉਹਨਾਂ ਨੇ ਸਰੀਰ ਛੱਡਿਆ, ਆਪਣਾ ਭੌਤਿਕ ਸਰੀਰ ਛੱਡਿਆ ਔਰ ਪਰਲੋਕ ਸਿਧਾਰੇ, ਉੱਥੇ ਆਪਾਂ ਸਾਰੇ ਜਾਣਦੇ ਹਾਂ ਕਿ ਡੇਰਾ ਸਾਹਿਬ ਗੁਰਦੁਆਰਾ ਬਣਿਆ ਹੋਇਆ ਲਾਹੌਰ ਦੇ ਨੇੜੇ ਤੇ ਜਿਹੜਾ ਕਿ ਪਾਕਿਸਤਾਨ ਦੇ ਵਿੱਚ ਹੈ। ਸੋ ਇਹ ਜਿੰਨੀਆਂ ਮੌਕੇ ਦੀਆਂ ਸਰਕਾਰਾਂ ਚਾਹੇ ਹੁਣ ਨੇ ਚਾਹੇ ਪਹਿਲਾਂ ਨੇ, ਸਰਕਾਰਾਂ ਹਮੇਸ਼ਾ ਜ਼ਬਰ ਜ਼ੁਲਮ ਕਰਦੀਆਂ ਰਹਿੰਦੀਆਂ ਨੇ ਤੇ ਜਿਹੜਾ ਧਰਮ ਆ ਉਹ ਸਬਰ ਨਾਲ ਸਹਿੰਦਾ ਆਉਂਦਾ। ਜਦੋਂ ਇਹ ਸ਼ਹਾਦਤ ਹੋਈ ਹੈ, ਜਿਹੜੀ ਕਿ ਸਭ ਤੋਂ ਉੱਚੀ ਸ਼ਹਾਦਤ ਸੀ, ਇਸੇ ਕਰਕੇ ਗੁਰੂ ਸਾਹਿਬ ਨੂੰ ਸ਼ਹੀਦਾਂ ਦੇ ਸਰਤਾਜ ਕਿਹਾ ਜਾਂਦਾ। ਉਦੋਂ ਬਾਅਦ ਫਿਰ ਜਿਹੜੇ ਅੱਗੇ ਗੁਰੂ ਆਏ ਨੇ, ਉਹਨਾਂ ਨੇ ਭਗਤੀ ਦੇ ਨਾਲ ਸ਼ਕਤੀ ਸ਼ੁਰੂ ਕੀਤੀ, ਆਪਾਂ ਸਾਰੇ ਜਾਣਦੇ ਹਾਂ। ਤਾਂ ਫਿਰ ਜਿਹੜੀਆਂ ਹਰਗੋਬਿੰਦ ਸਿੰਘ ਨੇ ਦੋ ਕਿਰਪਾਨਾਂ ਪਹਿਨੀਆਂ ਨੇ, ਇੱਕ ਮੀਰੀ ਦੀ, ਇੱਕ ਪੀਰੀ ਦੀ। ਸੋ ਜਿਹੜਾ ਸਿੱਖ ਧਰਮ ਆ, ਇਹ ਕਦੇ ਵੀ ਪਹਿਲ ਨਹੀਂ ਕਰਦਾ, ਜ਼ੁਲਮ ਹੁੰਦੇ ਨੂੰ ਸਹਾਰਦਾ ਵੀ ਨਹੀਂ ਹੈ ਤੇ ਉਹਦੀ ਫਿਰ ਟੱਕਰ ਵੀ ਲੈਂਦਾ। ਜੇ ਨਹੀਂ ਉਹ ਨਰਮੀ ਨਾਲ ਮੰਨਦੇ, ਜਿਵੇਂ ਗੁਰੂ ਸਾਹਿਬ ਨੇ ਦਸਵੇਂ ਪਾਤਸ਼ਾਹ ਨੇ ਕਿਹਾ ਕਿ ਜਦੋਂ ਸਾਰੇ ਹੀਲੇ ਖਤਮ ਹੋ ਜਾਣ ਫਿਰ ਤਲਵਾਰ ਚੱਕਣਾ ਜਾਇਜ਼। ਸੋ ਇਹਨਾਂ ਸ਼ਬਦਾਂ ਦੇ ਨਾਲ ਮੈਂ ਜਿਹੜਾ ਹੈ Sach di Gal ਜਿਹੜੀ ਉਹ ਸਮਾਪਤ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। 2 ਮਿੰਟ ਸਿਰਫ ਮੈਂ ਹੋਰ ਲੈਣੇ ਆ, ਫਿਰ ਕਿਉਂਕਿ ਉਹਨਾਂ ਨੂੰ ਮੌਕਾ ਨਹੀਂ ਮਿਲਣਾ, ਲੰਬਾ ਪ੍ਰੋਗਰਾਮ ਆ। ਇੱਕ ਤਾਂ।